Waheguru ji ਕਾ khalsa, waheguru. ਲਓ ਕਰੋ ਕਿਰਪਾ। ਸਭ ਤੋਂ ਪਹਿਲਾਂ ਅਸੀਂ ਪਾਠ ਕਰਾਂਗੇ, ਫਿਰ ਉਹਦੀ ਅੱਖਰੀ ਵਿਚਾਰ ਕਰਾਂਗੇ। ਰਹਿਰਾਸ ਸੋ ਦਰ ਰਾਗ ਆਸਾ ਮਹਿਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨਮੋਹਨ, ਸੁਰਗ ਮਛ ਪਇਆਲੇ।
ਗਾਵਨ ਤੁਧਨੋ ਰਤਨ ਉਪਾਏ ਤੇਰੇ, ਰਤਨ ਉਪਾਏ ਤੇਰੇ। 860 ਤੀਰਥ ਨਾਲੇ, ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾ ਆਵਨ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਂਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜ਼ਾਈ। ਲਓ ਸਾਧ ਸੰਗਤ, ਰਹਿਰਾਸ ਅੱਖਰ gurbani ਵਿੱਚੋਂ ਜਦੋਂ ਮਹਾਰਾਜ ਇਹ ਬੇਨਤੀ ਕਰਦੇ ਨੇ ਕਿ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ, ਮੈਂ ਗੁਰੂ ਦੇ ਕੋਲ ਬੇਨਤੀ ਕਰਦਾ। ਰਹਿਰਾਸ ਅੱਖਰ ਦੇ ਅੱਖਰੀ ਅਰਥ ਜੋ ਵਿਦਵਾਨਾਂ ਨੇ ਕੀਤੇ ਹਨ, ਉਹ ਹੈ ਰਸਤੇ ਦੀ ਰਾਸ।
ਰਾਸ ਕਹਿੰਦੇ ਨੇ ਪੂੰਜੀ ਨੂੰ, ਅੰਗਰੇਜ਼ੀ ਵਿੱਚ ਇਸ ਨੂੰ ਕੈਪੀਟਲ ਕਿਹਾ ਜਾਂਦਾ। ਜਿਹਦੇ ਨਾਲ ਅਸੀਂ ਆਪਣਾ ਕੋਈ ਕਾਰੋਬਾਰ ਚਲਾਉਂਦੇ ਹਾਂ, ਉਹਨੂੰ ਰਾਸ ਕਿਹਾ ਜਾਂਦਾ। ਇੱਥੇ ਰਹਿਰਾਸ ਦਾ ਮਤਲਬ ਹੈ ਜੋ ਰਸਤੇ ਦੀ ਰਾਸ, ਜੋ ਸਾਡੇ ਕੰਮ ਆਉਣ ਵਾਲੀ ਹੈ। ਕਿੱਥੇ? ਜਿੱਥੇ ਕਿਸੇ ਨੇ ਵੀ ਨਹੀਂ ਹੋਣਾ। ਰੋਜ਼ ਤੁਸੀਂ ਸੁਖਮਨੀ ਸਾਹਿਬ 'ਚ ਪੜ੍ਹਦੇ ਹੋ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜੇ ਪੈਂਡੇ ਮਹ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆ। ਇਹਦਾ ਮਤਲਬ ਇੱਕ ਰਸਤਾ ਹੈ, ਇਹ ਜੀਵਨ ਦਾ ਰਸਤਾ ਵੀ ਹੈ। ਜਿਸ ਜ਼ਿੰਦਗੀ ਨੂੰ ਅਸੀਂ ਸੰਸਾਰ ਵਿੱਚ ਜਿਉਣਾ ਹੈ, ਇਹ ਵੀ ਰਸਤਾ। ਇਸ ਰਸਤੇ ਵਿੱਚ ਵੀ ਸਾਨੂੰ ਇਹ ਪੂੰਜੀ ਚਾਹੀਦੀ। gurbani ਵਿੱਚ ਪਾਤਸ਼ਾਹ ਨੇ ਕਿਹਾ, ਹਰ ਕਾ ਹਰ ਧਨ ਸੰਚੀਐ ਭਾਈ, ਹੇ ਭਾਈ ਹਰੀ ਦਾ ਧਨ ਜਮ੍ਹਾਂ ਕਰਨਾ ਕਰੋ। ਜੇ ਹਲਤ ਪਲਤ ਹਰ ਹੋਏ ਸਖਾਈ। ਇਹ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਤੁਹਾਡਾ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਸਖਾਈ ਦਾ ਮਤਲਬ ਹੈ ਸਖਾ, ਸਖਾ ਦਾ ਮਤਲਬ ਹੈ ਮਿੱਤਰ, ਤੇ ਸਖਾਈ ਦਾ ਮਤਲਬ ਹੈ ਮਿੱਤਰਤਾ ਨਿਭਾਉਣ ਵਾਲਾ। ਤੋ ਰਹਿਰਾਸ ਦੇ ਅੱਖਰੀ ਅਰਥ ਜੋ ਹਨ ਉਹ ਇਹ ਹਨ। ਉਪਰੰਤ ਸਿਰਲੇਖ ਹੈ ਸੋ ਦਰ। ਸੋ ਦਰ ਦਾ ਮਤਲਬ ਹੈ ਉਹ ਦਰ। ਰਾਗ ਆਸਾ, ਇਹ ਰਾਗ ਦਾ ਨਾਮ ਹੈ। ਮਹਿਲਾ ਪਹਿਲਾ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਵਾਰੀ ਆਉਂਦਾ। ਇੱਕ ਤੁਹਾਡੇ ਸਾਹਮਣੇ ਰਹਿਰਾਸ ਵਿੱਚ ਆ ਗਿਆ, ਇੱਕ ਵਾਰੀ japjisahib ਵਿੱਚ ਵੀ ਆਉਂਦਾ ਤੇ ਇੱਕ ਵਾਰੀ ਆਸਾ ਰਾਗ ਦੀ ਆਰੰਭਤਾ ਵਿੱਚ ਵੀ ਆਉਂਦਾ। ਹੁਣ ਕਈ ਵਾਰੀ ਕਈ ਮਨੁੱਖ ਸਵਾਲ ਕਰਦੇ ਨੇ ਕਿ ਇਹਦੇ 'ਚ ਫਰਕ ਕੀ ਹੈ। ਫਰਕ ਇਹ ਹੈ ਕਿ ਤੁਸੀਂ ਜਦੋਂ japjisahib ਦਾ ਪਾਠ ਕਰੋਗੇ, ਉਹਦੇ ਵਿੱਚ ਗਾਵਨ ਦੀ ਬਜਾਏ ਗਾਵੈ ਆਏਗਾ, ਤੁਧ ਨੂੰ ਦੀ ਬਜਾਏ ਤੋਨੂੰ ਆਏਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਫਰਕ ਨੇ। ਤੇ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਫਰਕ ਕਿਉਂ ਪਾਏ ਨੇ। ਅਸਲ ਗੱਲ ਤੇ ਮਹਾਰਾਜ ਹੀ ਜਾਣਦੇ ਨੇ ਕਿ ਉਹਨਾਂ ਨੇ ਕਿਉਂ ਅੰਤਰ ਰੱਖਿਆ, ਪਰ ਜੋ ਮੇਰੀ ਸਮਝ ਵਿੱਚ ਆਇਆ ਮੈਂ ਉਹ ਦੱਸ ਦਿੰਦਾ। ਅਮੂਮਨ ਜਦੋਂ ਅਸੀਂ japjisahib ਦਾ ਪਾਠ ਕੰਠ ਕਹਿੰਦੇ ਤੇ ਹੁੰਦਾ ਕੀ ਹੈ, ਕਿ ਪਾਠ ਤੇ ਅਸੀਂ japjisahib ਦਾ ਕਰ ਰਹੇ ਹੁੰਦੇ ਹਾਂ ਤੇ ਪਹੁੰਚ ਜਾਂਦੇ ਹਾਂ ਰਹਿਰਾਸ ਵਿੱਚ। ਸ਼ਾਇਦ ਤੁਹਾਨੂੰ ਵੀ ਕਦੇ ਇਸ ਤਰ੍ਹਾਂ ਦਾ ਤਜਰਬਾ ਹੋਇਆ ਹੋ। ਤੇ ਕਈ ਵਾਰੀ ਰਹਿਰਾਸ ਦਾ ਪਾਠ ਮੂੰਹ ਜ਼ਬਾਨੀ ਕਰਦੇ ਹਾਂ ਤੇ ਪਹੁੰਚ ਜਾਂਦੇ ਹਾਂ japjisahib ਵਿੱਚ। ਅਰਥਾਂ ਵਿੱਚ ਕੋਈ ਬਹੁਤਾ ਫਰਕ ਨਹੀਂ, ਗਾਵਨ ਦਾ ਅਰਥ ਵੀ ਉਹੋ ਹੀ ਹੈ ਤੇ ਗਾਵੇਂ ਦਾ ਅਰਥ ਵੀ ਉਹੋ ਹੀ ਹੈ, ਤੁਧ ਨੂੰ ਦਾ ਅਰਥ ਵੀ ਉਹੋ ਹੀ ਹੈ, ਤੋਨੂੰ ਦਾ ਅਰਥ ਵੀ ਉਹੋ ਹੀ ਹੈ। ਪਰ ਮਹਾਰਾਜ ਕਹਿੰਦੇ ਨੇ ਜੇ ਤੁਸੀਂ japjisahib ਪੜ੍ਹ ਰਹੇ ਹੋ ਤੇ ਧਿਆਨ ਨਾਲ japjisahib ਪੜ੍ਹੋ, ਜੇ ਤੁਸੀਂ ਰਹਿਰਾਸ ਦਾ ਪਾਠ ਕਰ ਰਹੇ ਹੋ ਤੇ ਧਿਆਨ ਨਾਲ ਰਹਿਰਾਸ ਦਾ ਪਾਠ ਕਰੋ। ਇਹ ਫਰਕ ਇਸ ਲਈ। ਹੁਣ ਸੋ ਦਰ ਦੀ ਗੱਲ ਹੈ ਕਿ ਉਹ ਦਰ, ਇਹਨੂੰ ਸੋ ਦਰ ਇਕੱਠਾ ਨਹੀਂ ਕਹਿਣਾ। ਸੋ ਦਰ, ਦਰ ਦਾ ਮਤਲਬ ਹੈ ਦਰਬਾਰ, ਦਰ ਦਾ ਮਤਲਬ ਹੈ ਦਰਵਾਜ਼ਾ, ਦਰ ਦਾ ਮਤਲਬ ਹੈ ਦਰਗਾਹ, ਜਿੱਥੇ ਬੈਠ ਕੇ ਪਰਮਾਤਮਾ ਸਾਰੇ ਸੰਸਾਰ ਨੂੰ ਚਲਾਉਂਦਾ। ਅੱਗੇ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਮੰਗਲਾਚਰਨ ਹੈ ਜਿਹਦਾ ਅਰਥ ਹੈ ਪਰਮਾਤਮਾ ਇੱਕ ਹੈ, ਪਰਮਾਤਮਾ ਸਰਬ ਸ਼ਕਤੀਵਾਨ ਹੈ ਤੇ ਪਰਮਾਤਮਾ ਸਰਵ ਵਿਆਪਕ ਹੈ। ਇਹਦਾ ਉਚਾਰਨ ਵੀ ਆਮ ਲੋਕ ਗਲਤ ਕਰਦੇ, ਕੋਈ ਪੜ੍ਹਦਾ ਏਕਮਕਾਰ, ਕੋਈ ਪੜ੍ਹਦਾ ਏਕਮਕਾਰ। ਇਹਦਾ ਉਚਾਰਨ ਕਰਨਾ ਇੱਕ ਓੰਕਾਰ, ਇੱਕ ਵੱਖਰਾ ਕਹਿਣਾ, ਓੰਕਾਰ ਵੱਖਰਾ ਕਹਿਣਾ। ਤੁਸੀਂ ਆਖੋਗੇ ਇਹਦਾ ਮਤਲਬ ਕੀ ਹੈ? ਵੇਦਾਂਤ ਵਿੱਚ ਇਹ ਸ਼ਬਦ ਹੈ ਓਮ। ਉਹ ਓਮ ਦੇ ਅਰਥ ਤਿੰਨ ਰੂਪਾਂ ਵਿੱਚ ਲੈਂਦੇ ਨੇ। ਉਹ ਇਸ ਦੇ ਅਰਥ ਕਰਦੇ ਨੇ ਤਿੰਨ ਦੇਵਤੇ, ਓ ਸੇ ਉਤਪਤੀ ਕਰਨੇ ਵਾਲਾ, ਆ ਸੇ ਰਕਸ਼ਾ ਤਥਾ ਪਾਲਨ ਕਰਨੇ ਵਾਲਾ, ਔਰ ਮਾ ਸੇ ਮਾਰ ਦੇਣੇ ਵਾਲਾ। ਜਿਨ੍ਹਾਂ ਦੇ ਤਿੰਨ ਨਾਮ ਉਹਨਾਂ ਨੇ ਰੱਖੇ ਨੇ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹਨਾਂ ਨੇ ਆਖਿਆ ਦੇਖੋ ਜੇ ਤੁਸੀਂ ਪੈਦਾ ਕਰਨ ਵਾਲੇ ਨੂੰ ਮੰਨੋਗੇ ਤੇ ਪਾਲਣ ਵਾਲਾ ਨਾਰਾਜ਼, ਜੇ ਪਾਲਣ ਵਾਲੇ ਦੀ ਪੂਜਾ ਕਰੋਗੇ ਤੇ ਮਾਰਨ ਵਾਲਾ ਨਾਰਾਜ਼, ਤੇ ਤਿੰਨਾਂ ਦੀ ਤੁਸੀਂ ਕਿਵੇਂ ਪੂਜਾ ਕਰੋਗੇ? ਇਸ ਲਈ ਬਿਹਤਰ ਹੈ ਕਿ ਤੁਸੀਂ ਇੱਕ ਦੀ ਪੂਜਾ ਕਰੋ। ਉਹ ਇੱਕ ਹੀ ਸਰਵ ਵਿਆਪਕ ਹੈ, ਉਹੀ ਪੈਦਾ ਕਰਦਾ ਹੈ, ਉਹੀ ਪਾਲਦਾ ਤੇ ਉਹੀ ਮਾਰਦਾ। ਫਿਰ ਉਤਲੀ ਜਿਹੜੀ ਕਾਰ ਹੈ ਇੱਕ ਓੰਕਾਰ, ਕਾਰ ਦਾ ਮਤਲਬ ਹੈ ਸਰਵ ਵਿਆਪਕ।
ਉਹੀ ਇੱਕ ਸਾਰੀਆਂ ਤਾਕਤਾਂ ਦਾ ਮਾਲਕ ਹੈ ਤੇ ਉਹੀ ਸਰਬ ਵਿਆਪਕ। ਫਿਰ ਐਸਾ ਇੱਕ ਜੋ ਸਰਬ ਸ਼ਕਤੀਵਾਨ ਤੇ ਸਰਬ ਵਿਆਪਕ ਹੈ, ਉਹ ਸਤਿਗੁਰ ਪ੍ਰਸਾਦ, guru ਦੀ ਕਿਰਪਾ ਦੁਆਰਾ ਜਾਣਿਆ ਜਾਂਦਾ ਹੈ। ਕਿਉਂਕਿ ਜੇ ਤੇ ਡੂੰਘੀ ਵਿਆਖਿਆ ਕੀਤੀ ਜਾਏ ਤੇ ਸਮਾਂ ਵੀ ਚਾਹੀਦਾ। ਪ੍ਰਸਾਦ ਅੱਖਰ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਦੋ ਰੂਪਾਂ ਵਿੱਚ ਆਉਂਦਾ। ਇੱਕ ਪ੍ਰਸਾਦ ਆਉਂਦਾ ਦੱਦੇ ਨੂੰ ਔਂਕੜ ਨਾਲ, ਇੱਕ ਆਉਂਦਾ ਦੱਦੇ ਨੂੰ ਸਿਹਾਰੀ ਨਾਲ, ਤੀਜਾ ਹੋਰ ਕੋਈ ਰੂਪ ਨਹੀਂ ਹੈਗਾ। ਤੁਸੀਂ ਆਖੋਗੇ ਫਰਕ ਕੀ ਹੈ? ਜਿਸ ਪ੍ਰਸਾਦ ਦੇ ਦੱਦੇ ਨੂੰ ਔਂਕੜ ਹੈ ਉਹਦਾ ਅਰਥ ਹੈ ਕਿਰਪਾ, ਤੇ ਜਿਸ ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਹੈ ਉਹਦਾ ਅਰਥ ਹੈ ਕਿਰਪਾ ਦੁਆਰਾ। ਹੁਣ ਇਹਦਾ ਪ੍ਰਮਾਣ ਜਾਣਨਾ ਹੋਵੇ ਤੇ ਸੁਖਮਨੀ ਸਾਹਿਬ ਜਿਹੜੇ ਪੜ੍ਹਦੇ ਨੇ ਉੱਥੇ ਆਉਂਦਾ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਗ ਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਉੱਥੇ ਪ੍ਰਸਾਦ ਦੱਦੇ ਨੂੰ ਔਂਕੜ ਵਾਲਾ। ਤੇ ਅੱਗੇ ਚੱਲ ਕੇ ਅਸ਼ਟਪਦੀ ਵਿੱਚ ਆਉਂਦਾ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਜੇ ਪ੍ਰਸਾਦ ਪਾਠ ਪਟੰਬਰ, ਉੱਥੇ ਸਾਰੀ ਜਗ੍ਹਾ ਦੱਦੇ ਨੂੰ ਸਿਹਾਰੀ। ਉੱਥੇ ਮਤਲਬ ਹੈ ਜਿਸ ਦੀ ਕਿਰਪਾ ਦੁਆਰਾ। ਤੋ ਹੁਣ gurbani guru ਜੀ ਪੜ੍ਹਦਿਆਂ ਹੋਇਆਂ ਸਾਡੀਆਂ ਰੱਬ ਨਾਲ ਗੱਲਾਂ ਹੁੰਦੀਆਂ ਨੇ, ਜੇ ਕਰਨੀਆਂ ਚਾਹੀਏ ਤੇ ਜੇ ਧਿਆਨ ਕਿਧਰੇ ਹੋਰ ਹੋਵੇ ਤੇ ਪੜ੍ਹੀ ਜਾਓ ਫਿਰ ਕੁਛ ਬਾਤ। ਪਰਮੇਸ਼ਵਰ ਨਾਲ ਸਿੱਧੀ ਗੱਲ ਕੀਤੀ ਹੈ, ਸੋ ਦਰ ਤੇਰਾ ਕੇਹਾ, ਹੇ waheguru ਉਹ ਤੇਰਾ ਦਰ ਕਿਹੋ ਜਿਹਾ, ਸੋ ਘਰ ਕੇਹਾ, ਉਹ ਤੇਰਾ ਘਰ ਕਿਹੋ ਜਿਹਾ, ਜਿਤ ਬਹਿ ਸਰਬ ਸੰਭਾਲੇ, ਜਿੱਥੇ ਬੈਠ ਕੇ ਤੂੰ ਸਾਰੇ ਜੀਆਂ ਦੀ ਸੰਭਾਲ ਕਰਦਾ। ਵਾਜੇ ਤੇਰੇ ਨਾਦ ਅਨੇਕ ਅਸੰਖ, ਤੇਰੇ ਦਰ ਦੇ ਉੱਤੇ ਵਾਜੇ ਵੱਜਦੇ ਹਨ ਅਨੇਕਾਂ ਅਸੰਖਾਂ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਔਰ ਕੇਤੇ ਤੇਰੇ ਵਾਵਣ ਹਾਰੇ, ਵਾਜਿਆਂ ਨੂੰ ਵਜਾਉਣ ਵਾਲੇ ਵੀ ਨੇ, ਉਹਨਾਂ ਨੂੰ ਕਹਿੰਦੇ ਵਾਵਣ ਹਾਰੇ। ਕਿਤਨੇ ਹੀ ਤੇਰੇ ਦਰ ਤੇ ਵਾਜੇ ਵੱਜਦੇ ਨੇ ਤੇ ਕਿਤਨੇ ਹੀ ਉਹਨਾਂ ਵਾਜਿਆਂ ਨੂੰ ਵਜਾਉਣ ਵਾਲੇ ਨੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕਿਤਨੇ ਹੀ ਤੇਰੇ ਰਾਗ, ਪਰੀ ਦਾ ਮਤਲਬ ਹੈ ਰਾਗਣੀਆਂ, ਕਿਤਨੇ ਹੀ ਰਾਗ ਤੇ ਰਾਗਣੀਆਂ ਜੋ ਤੇਰੇ ਦਰ ਤੇ ਤੇਰਾ ਜਸ ਕਰਦੇ ਹਨ। ਕੇਤੇ ਤੇਰੇ ਗਾਵਣ ਹਾਰੇ, ਤੇ ਕਿਤਨੇ ਹੀ ਉਹਨਾਂ ਰਾਗ ਤੇ ਰਾਗਣੀਆਂ ਨੂੰ ਗਾਉਣ ਵਾਲੇ ਹਨ। ਹੁਣ ਮਹਾਰਾਜ ਅੱਗੇ ਵਰਣਨ ਕਰਦੇ ਨੇ ਗਾਵਨ ਤੁਧ ਨੂੰ, ਤੁਹਾਨੂੰ ਗਾਉਂਦੇ ਹਨ ਪਵਨ ਪਾਣੀ ਬੈਸੰਤਰ। ਹਵਾ ਵੀ ਤੁਹਾਡਾ ਜਸ ਕਰ ਰਹੀ ਹੈ। ਹੁਣ ਕੋਈ ਆਖੇ ਜੀ ਹਵਾ ਕਿਵੇਂ ਜਸ ਕਰ ਰਹੀ? ਹਵਾ ਉਹਦੇ ਹੁਕਮ ਵਿੱਚ ਚੱਲ ਰਹੀ ਹੈ। ਕਿਸੇ ਦੀ ਆਗਿਆ ਦਾ ਪਾਲਣ ਕਰਨਾ ਇਹ ਉਹਦੀ ਵਡਿਆਈ ਹੈ। ਪਾਣੀ ਵੀ ਤੇਰੇ ਹੁਕਮ ਵਿੱਚ ਚੱਲ ਰਿਹਾ, ਅੱਗ ਵੀ ਤੇਰੇ ਹੁਕਮ ਵਿੱਚ ਚੱਲ ਰਹੀ। ਤੋ ਗਾਵਨ ਤੁਧ ਨੂੰ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ। ਧਰਮ ਰਾਜਾ ਵੀ ਤੁਹਾਡੇ ਦਰ ਤੇ ਗਾ ਰਿਹਾ ਹੈ। ਗਾਵਨ ਤੁਧ ਨੂੰ ਚਿੱਤ ਗੁਪਤ ਲਿਖ ਜਾਣ। ਤੁਹਾਨੂੰ ਗਾਉਂਦੇ ਹਨ ਚਿੱਤਰ ਤੇ ਗੁਪਤ। ਕਿਧਰੇ ਬਾਣੀ ਵਿੱਚ ਇੱਕ ਮੰਨਿਆ, ਕਿਧਰੇ ਦੋ ਮੰਨੇ ਨੇ। ਤੁਸੀਂ ਆਖੋਗੇ ਕੌਣ ਨੇ? ਐਸਾ ਪ੍ਰਚਲਿਤ ਹੈ ਕਿ ਹਰ ਬੰਦੇ ਦੇ ਮੋਢੇ ਉੱਤੇ ਇੱਕ ਚਿੱਤਰ ਤੇ ਗੁਪਤ ਬੈਠਾ। ਜੋ ਅਸੀਂ ਪ੍ਰੈਕਟੀਕਲ ਕੰਮ ਕਰਦੇ ਹਾਂ, ਚੰਗੇ ਜਾਂ ਮਾੜੇ, ਉਹ ਚਿੱਤਰ ਲਿਖ ਲੈਂਦਾ। ਤੇ ਜਿਹੜਾ ਗੁਪਤ ਹੈ, ਜੋ ਕੁਝ ਅਸੀਂ ਅੰਦਰ ਸੋਚਦੇ ਹਾਂ ਨਾ, ਫੁਰਨਾ, ਉਹ ਗੁਪਤ ਲਿਖ ਲੈਂਦਾ। ਲਿਖ ਜਾਣਨ, ਇਹ ਜਿਹੜਾ ਜਾਣਨ ਹੈ, ਇਹ ਵੀ ਉਚਾਰਨ ਆਮ ਲੋਕ ਗਲਤ ਕਰਦੇ, ਜਾਣਨ ਭਰਦੇ ਨੇ। ਜਾਣਨ ਨਹੀਂ ਹੈਗਾ, ਕੀ ਹੈ ਜਾਣਨ। ਨਾਣੇ ਨੂੰ ਪਹਿਲਾਂ ਬੋਲੋ ਤੇ ਫਿਰ ਉਹਦਾ ਉਚਾਰਨ ਜਾਣਨ ਬਣ ਜਾਏਗਾ। ਉਹ ਚਿੱਤਰ ਅਤੇ ਗੁਪਤ ਵੀ ਤੁਹਾਨੂੰ ਗਾਉਂਦੇ ਨੇ ਜਿਹੜੇ ਲਿਖਣਾ ਜਾਣਦੇ ਨੇ, ਜਿਨ੍ਹਾਂ ਦੀ ਲਿਖਣ ਦੀ ਡਿਊਟੀ ਹੈ। ਲਿਖ ਲਿਖ ਧਰਮ ਵਿਚਾਰੇ, ਉਹਨਾਂ ਦੇ ਲਿਖੇ ਹੋਏ ਨੂੰ ਧਰਮ ਰਾਜਾ ਵਿਚਾਰਦਾ ਹੈ। ਗਾਵਨ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ। ਈਸ਼ਰ ਸ਼ਿਵ ਜੀ ਨੂੰ ਕਹਿੰਦੇ ਨੇ, ਬ੍ਰਹਮਾ ਬ੍ਰਹਮਾ ਨੂੰ ਕਹਿੰਦੇ ਜਿਹੜਾ ਪੈਦਾ ਕਰਦਾ, ਤੇ ਦੇਵੀ ਦੇਵਤੀਆਂ ਦੇਵੀਆਂ। ਸੋਹਣ ਤੇਰੇ ਸਦਾ ਸਵਾਰੇ। ਸੋਹਣ ਦਾ ਮਤਲਬ ਸ਼ੋਭਾ ਪਾਉਂਦੇ ਹਨ ਉਹ ਤੇਰੇ ਸਵਾਰੇ ਹੋਏ। ਗਾਵਨ ਤੁਧ ਨੂੰ ਇੰਦਰ ਇੰਦਰਾਸਨ ਬੈਠੇ। ਤੁਹਾਨੂੰ ਗਾਉਂਦੇ ਹਨ ਇੰਦਰ ਵਰਗੇ ਦੇਵਤੇ। ਇੰਦਰਾਸਨ, ਇੰਦਰ ਦੇ ਤਖਤ ਤੇ ਬੈਠ ਕੇ ਇੰਦਰ ਵਰਗੇ ਵੀ ਤੁਹਾਨੂੰ ਗਾ ਰਹੇ ਨੇ। ਦੇਵਤਿਆਂ ਦਰ ਨਾਲੇ, ਕਿਉਂਕਿ ਇੰਦਰ ਨੂੰ 33 ਕਰੋੜ ਦੇਵਤਿਆਂ ਦਾ ਰਾਜਾ ਕਿਹਾ ਜਾਂਦਾ। ਤੇ ਜੇ ਰਾਜਾ ਤੁਹਾਡਾ ਜਸ ਕਰ ਰਿਹਾ ਤਾਂ ਉਹਦੇ ਨਾਲ ਸਾਰੇ ਦੇਵਤੇ ਵੀ ਕਰ ਰਹੇ। ਗਾਵਨ ਤੁਧ ਨੂੰ ਸਿੱਧ ਸਮਾਧੀ ਅੰਦਰ। ਸਿੱਧ ਕਹਿੰਦੇ ਨੇ ਜਿਹੜੇ ਪੁੱਗੇ ਹੋਏ ਲੋਕ ਨੇ। ਜੋਗੀਆਂ ਦੇ ਵਿੱਚ ਜੋਗੀ ਤੇ ਸਾਰੇ ਹੀ ਹੁੰਦੇ ਨੇ, ਪਰ ਕਈਆਂ ਨੂੰ ਸਿੱਧ ਕਿਹਾ ਜਾਂਦਾ। ਕਈ ਫਿਰ ਨਾਥ ਹੁੰਦੇ ਨੇ, ਕਈ ਉਹਨਾਂ ਦੇ ਵੀ ਉੱਤੇ ਹੁੰਦੇ ਨੇ। ਮਤਲਬ ਕਹਿਣ ਤੋਂ ਸਿੱਧ ਵੀ ਤੁਹਾਨੂੰ ਗਾ ਰਹੇ ਨੇ ਸਮਾਧੀ ਅੰਦਰ, ਸਮਾਧੀ ਲਾ ਕੇ ਧਿਆਨ ਜੋੜ ਕੇ ਤੁਹਾਨੂੰ ਗਾ ਰਹੇ ਨੇ। ਗਾਵਨ ਤੁਧ ਨੂੰ ਸਾਧ ਵਿਚਾਰੇ।
ਅਨੇਕਾਂ ਹੀ ਸਾਧੂ ਵਿਚਾਰ ਕਰਕੇ ਤੁਹਾਡੇ ਗੁਣਾਂ ਦੀ ਤੁਹਾਨੂੰ ਗਾ ਰਹੇ ਨੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਹੇ waheguru ਜੀ, ਤੁਹਾਨੂੰ ਗਾ ਰਹੇ ਨੇ ਜਤੀ, ਜਤ ਧਾਰਨ ਵਾਲੇ, ਸਤੀ ਸਤਵਾਦੀਆਂ ਨੂੰ ਵੀ ਕਹਿੰਦੇ ਨੇ ਜਿਹੜੇ ਸੱਚ ਬੋਲਣ ਵਾਲੇ ਨੇ, ਤਥਾ ਸਤੀ ਸੰਤੋਖੀ, ਸਭ ਤੁਹਾਡਾ ਜਸ ਗਾ ਰਹੇ ਨੇ। ਗਾਵਨ ਤੁਧਨੂੰ ਵੀਰ ਕਰਾਰੇ, ਬੜੇ ਬੜੇ ਸੂਰਮੇ, ਵੀਰ ਦਾ ਮਤਲਬ ਹੈ ਸੂਰਮੇ, ਕਰਾਰੇ ਸੂਰਮੇ, ਲੜਾਕੇ, ਜਿਹੜੇ ਬਾਹੂਬਲ ਦੇ ਨਾਲ ਮੁਕਾਬਲਾ ਕਰਦੇ ਨੇ, ਉਹ ਵੀ ਤੁਹਾਨੂੰ ਗਾ ਰਹੇ ਨੇ। ਗਾਵਨ ਤੁਧਨੂੰ ਪੰਡਤ ਪੜਨ ਰਖੀਸਰ, ਬੜੇ ਬੜੇ ਵਿਦਵਾਨ ਜਿਹੜੇ ਪੜ੍ਹ ਪੜ੍ਹ ਕੇ ਗ੍ਰੰਥਾਂ ਨੂੰ ਬੜੇ ਵਿਦਵਾਨ ਬਣ ਗਏ ਨੇ। ਤੇ ਰਖੀਸਰ ਦਾ ਮਤਲਬ ਹੈ ਰਿਖੀਆਂ ਦੇ ਈਸ਼ਰ, ਜਿਹੜੇ ਰਿਖੀਆਂ ਦੇ ਸ਼੍ਰੋਮਣੀ ਨੇ, ਉਹ ਵੀ ਤੁਹਾਨੂੰ ਗਾ ਰਹੇ ਨੇ। ਜੁਗ ਜੁਗ ਵੇਦਾਂ ਨਾਲੇ, ਕਿਉਂਕਿ ਚਾਰ ਯੁੱਗ ਨੇ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਹਰ ਯੁੱਗ ਦੇ ਅੰਦਰ ਵੇਦ ਮੰਤਰਾਂ ਨਾਲ ਜਾਂ ਵੇਦਾਂ ਦੇ ਸਮੇਤ ਤੁਹਾਨੂੰ ਗਾ ਰਹੇ। ਗਾਵਨ ਤੁਧਨੂੰ ਮੋਹਣੀਆਂ ਮਨਮੋਹਨ, ਉਹ ਮੋਹਣੀਆਂ ਸੁੰਦਰ ਇਸਤਰੀਆਂ ਅਪਛਰਾਂ ਜਿਹੜੀਆਂ ਮਨ ਨੂੰ ਮੋਹ ਲੈਣ ਵਾਲੀਆਂ ਨੇ, ਉਹ ਵੀ ਗਾ ਰਹੀਆਂ ਨੇ। ਸੁਰਗ ਮੱਛ ਪਇਆਲੇ, ਇਹ ਪਿਆਲੇ ਜਿਹੜਾ ਇਸ ਦਾ ਉਚਾਰਨ ਆਮ ਲੋਕ ਪਿਆਲੇ ਕਰ ਦਿੰਦੇ ਨੇ, ਪਿਆਲੇ ਨਹੀਂ ਕਰਨਾ, ਪਇਆਲੇ। ਤਿੰਨ ਲੋਕ ਹਨ, ਸੁਰਗ ਲੋਕ, ਮਾਤ ਲੋਕ ਤੇ ਪਤਾਲ ਲੋਕ। ਭਾਵ ਇਹ ਤਿੰਨੇ ਲੋਕ ਵੀ ਤੁਹਾਡਾ ਜਸ ਗਾ ਰਹੇ ਨੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, ਹੇ waheguru ਜੀ, ਤੁਹਾਡੇ ਪੈਦਾ ਕੀਤੇ ਹੋਏ ਰਤਨ ਵੀ ਤੁਹਾਨੂੰ ਗਾ ਰਹੇ ਨੇ। 14 ਰਤਨ ਕਹੇ ਜਾਂਦੇ ਨੇ। 8 ਸੜ ਤੀਰਥ ਨਾਲੇ, 8 ਤੇ 60, 60 ਵਿੱਚ 8 ਜਮ੍ਹਾਂ ਕਰ ਦਿਓ ਤੇ ਕਿਤਨੇ ਬਣ ਜਾਂਦੇ ਨੇ? 68। 68 ਤੀਰਥ ਕਹੇ ਜਾਂਦੇ ਨੇ, ਉਹ ਵੀ ਨਾਲ ਹੀ ਸਭ ਗਾ ਰਹੇ ਨੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਬੜੇ ਬੜੇ ਯੋਧੇ ਮਹਾਬਲੀ ਸੂਰਮੇ ਵੀ ਤੁਹਾਨੂੰ ਗਾ ਰਹੇ ਨੇ। ਗਾਵਨ ਤੁਧਨੋ ਖਾਣੀ ਚਾਰੇ, ਚਾਰੇ ਖਾਣੀਆਂ। ਹੁਣ ਤੁਸੀਂ ਆਖੋਗੇ ਖਾਣੀਆਂ ਕੀ ਹੁੰਦੀਆਂ ਨੇ? ਜਿਹਦੇ ਵਿੱਚੋਂ ਕੋਈ ਚੀਜ਼ ਪੈਦਾ ਹੁੰਦੀ ਉਹਨੂੰ ਖਾਣ ਕਹਿੰਦੇ ਨੇ। ਜਿਵੇਂ ਸੋਨੇ ਦੀ ਖਾਣ, ਲੋਹੇ ਦੀ ਖਾਣ, ਹਰ ਚੀਜ਼ ਦੀ ਖਾਣ ਹੈ। ਤੋ ਚਾਰ ਖਾਣੀਆਂ ਵਿੱਚ ਵੰਡ ਕੀਤੀ ਗਈ ਹੈ, ਅੰਡਜ, ਜੇਰਜ, ਸੇਤਜ, ਉਤਭੁਜ। ਅੰਡਜ ਦਾ ਮਤਲਬ ਹੈ ਅੰਡੇ ਤੋਂ ਜਨਮ ਲੈਣ ਵਾਲੀ, ਜੇਰਜ ਤੋਂ ਮਤਲਬ ਜੇਰ ਤੋਂ ਜਨਮ ਲੈਣ ਵਾਲੀਆਂ, ਸੇਤਜ ਦਾ ਮਤਲਬ ਹੈ ਪਸੀਨੇ ਤੋਂ ਜਨਮ ਲੈਣ ਵਾਲੀਆਂ, ਤੇ ਉਤਭੁਜ ਦਾ ਮਤਲਬ ਹੈ ਜਿਤਨੀ ਬਨਸਪਤੀ ਹੈ ਜਿਨ੍ਹਾਂ ਦੇ ਸਿਰ ਥੱਲੇ ਤੇ ਬਾਹਾਂ ਉੱਤੇ।
ਚਾਰੇ ਖਾਣੀਆਂ ਵਿੱਚ ਪੈਦਾ ਹੋਏ ਜੀਵ ਸਭ ਤੁਹਾਨੂੰ ਗਾ ਰਹੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡ। ਸਾਰੀ ਸ੍ਰਿਸ਼ਟੀ ਨੂੰ ਬ੍ਰਹਮੰਡ ਕਿਹਾ ਜਾਂਦਾ। ਉਸ ਬ੍ਰਹਮੰਡ ਦੇ ਅੱਗੋਂ 9 ਖੰਡ ਹੈਗੇ ਨੇ। ਕਹਿੰਦੇ ਨੇ ਸਾਰੇ ਖੰਡ ਤੇ ਬ੍ਰਹਮੰਡ ਤੇ ਜਿਤਨੇ ਤਾਰਾ ਮੰਡਲ ਹਨ ਸਭ ਤੁਹਾਨੂੰ ਗਾ ਰਹੇ ਨੇ। ਕਰ ਕਰ ਰੱਖੇ ਤੇਰੇ ਧਾਰੇ। ਕਰ ਕਰ ਦਾ ਮਤਲਬ ਬਣਾ ਬਣਾ ਕੇ ਜੋ ਤੁਸੀਂ ਟਿਕਾਏ ਹੋਏ ਨੇ, ਜਿੱਥੇ ਜਿੱਥੇ ਤੁਸੀਂ ਜਿਹਦੀ ਡਿਊਟੀ ਲਾਤੀ ਸਭ ਕਰ ਰਹੇ ਨੇ। ਫਿਰ ਇੰਨਾ ਕੁਝ ਕਹਿ ਕੇ ਮਹਾਰਾਜ ਕਹਿੰਦੇ ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ। ਉਹੀ ਸਾਰੇ ਤੁਹਾਨੂੰ ਗਾਉਂਦੇ ਨੇ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ। ਰਤੇ ਤੇਰੇ ਭਗਤ ਰਸਾਲੇ। ਰਸਾਲੇ ਦਾ ਮਤਲਬ ਹੈ ਰਸ ਲੈਣ ਵਾਲੇ, ਕਿਉਂਕਿ ਰਸਾਲੇ ਸ਼ਬਦ ਦਾ ਅੱਖਰੀ ਅਰਥ ਹੈ ਰਸ ਆਲਿਆ, ਜਿਹੜੇ ਰਸ ਨਾਲ ਭਰਪੂਰ ਨੇ ਭਗਤ, ਉਹ ਵੀ ਤੁਹਾਨੂੰ ਗਾ ਰਹੇ ਨੇ। ਇੰਨਾ ਕੁਝ ਕਹਿ ਕੇ ਫਿਰ ਪਾਤਸ਼ਾਹ ਕਹਿੰਦੇ ਹੋਰ ਕੇਤੇ ਤੁਧ ਨੂੰ ਗਾਵਨ। ਇਹ ਮੈਂ ਥੋੜੇ ਜਿਹੇ ਕਹੇ ਨੇ, ਹੋਰ ਵੀ ਬੜੇ ਹੈਗੇ। ਸੇ ਮੈਂ ਚਿੱਤ ਨਾ ਆਵਨ, ਉਹ ਮੇਰੇ ਚਿੱਤ ਵਿੱਚ ਯਾਦ ਨਹੀਂ ਆਉਂਦੇ। ਬੰਦੇ ਦੀ ਯਾਦ, ਬੰਦੇ ਦੀ ਸਮਰੱਥਾ ਥੋੜੀ ਹੈ। ਮਹਾਰਾਜ ਕਹਿੰਦੇ ਨੇ ਹਾਲੀ ਇਸ ਤੋਂ ਇਲਾਵਾ ਹੋਰ ਵੀ ਬਹੁਤ। ਹੋਰ ਕੇਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨਾ ਆਵਨ। ਨਾਨਕ ਕਿਆ ਵਿਚਾਰੇ। ਹੁਣ ਦੇਖੋ ਇੱਥੇ ਨਾਨਕ ਅੱਖਰ ਜਿਹੜਾ ਆ ਇਹ ਕੱਕੇ ਨੂੰ ਔਂਕੜ ਨਾਲ ਹੈ। ਤੁਸੀਂ ਆਖੋਗੇ ਇਹਦਾ ਕੀ ਫਰਕ ਹੈ? gurbani ਵਿੱਚ ਇੱਕ ਨਾਨਕ ਆਉਂਦਾ ਕੱਕਾ ਮੁਕਤਾ, ਇੱਕ ਨਾਨਕ ਕੱਕੇ ਨੂੰ ਔਂਕੜ ਵਾਲਾ, ਇੱਕ ਨਾਨਕ ਕੱਕੇ ਨੂੰ ਸਿਹਾਰੀ ਵਾਲਾ। ਇੱਕ ਨਾਨਕ ਮੁਕਤਾ ਵੀ ਹੁੰਦਾ ਪਰ ਉਹਦੇ ਨਾਲ ਕਾ। ਇਹ ਨਿਯਮ ਜਦ ਤੱਕ ਸਮਝੀਏ ਨਾ ਤੇ ਨਹੀਂ ਪਤਾ ਲੱਗਦਾ। ਜਦੋਂ ਸਮਝ ਆ ਜਾਏ ਫਿਰ ਬੜਾ ਆਨੰਦ ਵੀ ਆਉਂਦਾ। ਜਿੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੈ, ਇਹ ਨਾਨਕ ਜੀ ਆਪਣੇ ਲਈ ਕਹਿ ਰਹੇ। ਜਿੱਥੇ ਨਾਨਕ ਕੱਕਾ ਮੁਕਤਾ ਹੈ, ਉਹ ਕਵੀ ਦੀ ਮੋਹਰ ਛਾਪ ਹੈ। ਬਾਣੀ ਭਾਵੇਂ ਗੁਰੂ ਨਾਨਕ ਪਾਤਸ਼ਾਹ ਦੀ ਹੋਵੇ, ਦੂਜੇ ਤੀਜੇ ਚੌਥੇ ਪੰਜਵੇਂ ਪਾਤਸ਼ਾਹ ਦੀ ਹੋਵੇ, ਮੋਹਰ ਨਾਨਕ ਦੀ ਹੋਵੇ। ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ। ਤੋ ਜਿੱਥੇ ਨਾਨਕ ਦਾ ਕੱਕਾ ਮੁਕਤਾ ਹੋਵੇਗਾ ਉੱਥੇ ਨਾਨਕ ਤੇ ਰੁਕਣਾ ਹੈ। ਜਿੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੋਵੇਗਾ ਉੱਥੇ ਰੁਕਣਾ ਨਹੀਂ। ਨਾਨਕ ਕਿਆ ਵਿਚਾਰੇ, ਇਹ ਨਾਨਕ ਜੀ ਆਪਣੇ ਲਈ ਕਹਿ ਰਹੇ ਨੇ। ਜਦੋਂ ਨਾਨਕ ਦੇ ਕੱਕੇ ਨੂੰ ਸਿਹਾਰੀ ਹੋਵੇਗੀ, ਨਾਨਕ ਦੁਆਰਾ ਇਹ ਕੰਮ ਕੀਤਾ ਗਿਆ। ਪਰ ਜਦੋਂ ਨਾਨਕ ਕੱਕਾ ਮੁਕਤਾ ਵੀ ਹੋਵੇਗਾ, ਨਾਲ ਕਾ ਕੇ ਕੀ ਕੋ ਆ ਜਾਏਗਾ, ਉੱਥੇ ਵੀ ਰੁਕਣਾ ਨਹੀਂ। ਨਾਨਕ ਕੀ ardas ਪਿਆਰੇ, ਨਾਨਕ ਕੋ ਪ੍ਰਭ ਦਾਨ ਦੀਜੈ, ਨਾਨਕ ਕਾ ਪ੍ਰਭ ਅੰਤਰ ਜਾਮੀ।
ਇਹ ਹੁਣ ਇੱਕ ਵਾਰੀ ਤੁਹਾਨੂੰ ਦੱਸਾਂਗੇ, ਬਾਅਦ ਵਿੱਚ ਤੁਹਾਨੂੰ ਆਪੇ ਹੀ ਪਤਾ ਲੱਗਦਾ ਚੱਲ ਜਾਏਗਾ। ਤੋ ਇੱਥੇ ਨਾਨਕ ਕਿਆ ਵਿਚਾਰੇ, ਇਹ ਨਾਨਕ ਕੀ ਵਿਚਾਰ ਕੇ ਦੱਸ ਸਕਦਾ ਵੀ ਕਿਤਨੇ ਕੁ ਲੋਕ ਤੁਹਾਨੂੰ ਗਾ ਰਹੇ ਨੇ। ਫਿਰ ਪਾਤਸ਼ਾਹ ਕਹਿੰਦੇ ਸੋਈ ਸੋਈ, ਸੋਈ ਸੋਈ ਦਾ ਮਤਲਬ ਉਹ ਹੀ ਉਹ ਸਦਾ ਸੱਚ। ਕਿਉਂਕਿ ਤੁਹਾਡੇ ਜਿਹੜੇ ਗੁਟਕੇ ਨੇ ਭਾਵੇਂ ਇੱਕ ਛਾਪ ਦੇ ਨੇ, ਪਰ ਉਹਨਾਂ 'ਚ ਵਿਸਰਾਮ ਗਲਤ ਲਾਇਆ ਹੋਇਆ, ਸਾਹਿਬ ਤੇ ਵਿਸਰਾਮ ਲਾਇਆ, ਤੇ ਆਮ ਲੋਕ ਇਹਨੂੰ ਪੜ੍ਹ ਵੀ ਐਵੇਂ ਰਹੇ ਨੇ, ਪਰ ਜਦੋਂ ਅਰਥਾਂ ਵਿੱਚ ਸਮਝ ਆ ਜਾਏਗੀ ਫਿਰ ਆਪੇ ਠੀਕ ਹੋ ਜਾਏਗਾ। ਸੋਈ ਸੋਈ ਬੋਲੋ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਉਹ ਸਾਹਿਬ ਜੋ ਸੱਚਾ ਹੈ ਉਹੀ ਸਦਾ ਕਾਇਮ ਹੈ, ਜਿਸ ਦੀ ਸੱਚੀ ਵਡਿਆਈ ਹੈ। ਫਿਰ ਮਹਾਰਾਜ ਕਹਿੰਦੇ ਨੇ ਹੈ ਵੀ, ਹੁਣ ਵੀ ਹੈਗਾ, ਹੋਸੀ, ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ, ਜਾਏ ਨਾ ਜਾਸੀ, ਨਾ ਉਹ ਜੰਮਦਾ ਤੇ ਨਾ ਉਹ ਮਰਦਾ। ਹੈ ਵੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਜਿਸ ਪਰਮਾਤਮਾ ਨੇ ਸਾਰੀ ਰਚਨਾ ਰਚਾਈ ਬਣਾਈ ਹੈ, ਕਿਵੇਂ ਬਣਾਈ ਹੈ? ਰੰਗੀ ਰੰਗੀ। ਆਪਾਂ ਕਿੰਨੇ ਬੈਠੇ ਹਾਂ, ਸਭ ਦਾ ਰੰਗ ਵੱਖਰਾ। ਰੰਗੀ ਰੰਗੀ, ਵੱਖ-ਵੱਖ ਰੰਗਾਂ ਦੀ, ਭਾਂਤੀ ਕਿਸਮਾਂ ਦੀ ਤੇ ਵੱਖ-ਵੱਖ ਜਿਨਸਾਂ ਦੀ। ਉਹਦੀ ਜਿਹੜੀ ਰਚਨਾ ਹੈ ਉਹ ਸਾਰੀ ਵੱਖ-ਵੱਖ ਰੰਗਾਂ ਵਿੱਚ, ਵੱਖ-ਵੱਖ ਕਿਸਮਾਂ ਵਿੱਚ ਤੇ ਵੱਖ-ਵੱਖ ਜਿਨਸਾਂ ਵਿੱਚ। ਇਹ ਵਿਸਰਾਮ ਥੋੜ੍ਹਾ ਜਿਹਾ ਔਖਾ ਹੈ, ਪਰ ਜੇ ਧਿਆਨ ਨਾਲ ਅਰਥ ਸਮਝ ਆ ਜਾਣ ਫਿਰ ਠੀਕ ਹੋ ਜਾਂਦਾ। ਰੰਗੀ ਰੰਗੀ ਬੋਲੋ ਭਾਂਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਇਹ ਸਾਰੀ ਰਚਨਾ ਜਿਹੜੀ ਹੈ ਉਸ ਨੂੰ ਮਾਇਆ ਕਿਹਾ ਜਾਂਦਾ। ਇਹ ਮਾਇਆ ਜਿਸ ਨੇ ਵੱਖ-ਵੱਖ ਰੰਗਾਂ ਵਿੱਚ, ਵੱਖ-ਵੱਖ ਕਿਸਮਾਂ ਵਿੱਚ, ਵੱਖ-ਵੱਖ ਜਿਨਸਾਂ 'ਚ ਪੈਦਾ ਕੀਤੀ। ਫਿਰ ਮਾਲਕ ਨੇ ਕਰ ਕਰ ਦੇਖੈ
ਕਰ ਕਰ ਦੇਖੈ
ਕੀਤਾ ਆਪਣਾ।
ਕੀਤਾ ਆਪਣਾ।
ਉਹ ਪਰਮਾਤਮਾ ਆਪ ਹੀ ਆਪਣੇ ਕੀਤੇ ਹੋਏ ਨੂੰ ਕਰ ਕਰਕੇ ਵੇਖਦਾ। ਹੁਣ ਇੱਥੇ ਆਪਣਾ ਲਿਖਿਆ, ਅਸੀਂ ਸਹਿਜ ਸੁਭਾਅ ਆਪਣਾ ਕਹਿ ਦਿੰਦੇ ਨਹੀਂ, ਧਿਆਨ ਨਾਲ ਵੇਖੀਏ ਤੇ ਐੜੇ ਨੂੰ ਕੰਨਾ ਲੱਗਾ ਹੋਇਆ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ,
ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਜਿਵੇਂ ਉਹਦੀ ਮੌਜ ਹੈ। ਫਿਰ ਮਹਾਰਾਜ ਕਹਿੰਦੇ ਜੋ ਤਿਸ ਭਾਵੈ
ਜੋ ਤਿਸ ਭਾਵੈ ਸੋਈ ਕਰਸੀ।
ਸੋਈ ਕਰਸੀ, ਜੋ ਉਹਨੂੰ ਚੰਗਾ ਲੱਗਦਾ ਉਹੀ ਉਹ ਕਰੇਗਾ। ਫਿਰ ਹੁਕਮ ਨਾ ਕਰਨਾ ਜਾਈ।
ਉਹਦੇ ਉੱਤੇ ਕਿਸੇ ਦਾ ਹੁਕਮ ਨਹੀਂ ਚੱਲ ਸਕਦਾ। ਹੁਣ japjisahib ਚ ਫਿਰ ਨਹੀਂ ਹੈਗਾ ਤੇ ਰਹਿਰਾਸ ਵਿੱਚ ਹੈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ। ਹੁਣ ਪਾਤਸ਼ਾਹ ਕਿਹਨੂੰ ਕਹਿੰਦੇ ਨੇ? ਜਿਹੜਾ ਸਭ ਤੋਂ ਵੱਡਾ ਸ਼ਾਹ ਹੋਵੇ, ਉਹ ਪਰਮਾਤਮਾ ਲਈ ਵਰਤਿਆ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਜਿਹੜਾ ਛੋਟੇ ਛੋਟੇ ਸ਼ਾਹਾਂ ਦਾ ਵੀ ਵੱਡਾ ਸਾਹਿਬ। ਨਾਨਕ ਰਹਿਣ ਰਜਾਈ। ਹੁਣ ਇੱਥੇ ਨਾਨਕ ਦਾ ਕੱਕਾ ਮੁਕਤਾ ਹੈ, ਧਿਆਨ ਦੇਣਾ। ਉੱਪਰ ਨਾਨਕ ਦੇ ਕੱਕੇ ਨੂੰ ਔਂਕੜ ਆਇਆ ਸੀ, ਨਾਨਕ ਕਿਆ ਵਿਚਾਰੇ, ਇੱਥੇ ਮੁਕਤਾ ਆ ਗਿਆ। ਇਹ ਫਰਕ ਜਿਉਂ ਜਿਉਂ ਤੁਹਾਨੂੰ ਸਮਝ ਆਏਗਾ, ਫਿਰ ਤੁਹਾਡੇ ਪਾਠ ਕਰਨ ਵਿੱਚ ਵੀ ਆਨੰਦ ਆਏਗਾ ਤੇ ਅਰਥਾਂ ਦੀ ਸਮਝ ਵੀ ਆਵੇਗੀ। ਨਾਨਕ ਜੀ ਫਰਮਾਉਂਦੇ ਨੇ, ਸਾਡਾ ਫਰਜ਼ ਹੈ ਕਿ ਉਹਦੀ ਰਜ਼ਾ ਵਿੱਚ ਰਹਿਣਾ। ਹੋਣਾ ਉਹ ਹੈ, ਕਰਨਾ ਉਹ ਹੈ ਜੋ ਉਹਦਾ ਹੁਕਮ ਹੈ। ਇਸ ਲਈ ਸਾਡਾ ਫਰਜ਼ ਹੈ ਕਿ ਅਸੀਂ ਉਹਦੀ ਰਜ਼ਾ ਵਿੱਚ ਚੱਲੀਏ। ਜੋ ਤਿਸ ਭਾਵੈ, ਬੋਲੋ, ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜਾਈ।